ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸਾਖੀ ਦਾ ਸਿਰਲੇਖ ਹੈ ਸਿੱਖੀ ਕੇਸਾਂ ਸੰਗ ਨਿਭਾਈ। ਇਹ ਉਹ ਵੇਲਾ ਹੈ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਫਤਵਾ ਜਾਰੀ ਕੀਤਾ ਗਿਆ ਸੀ ਕਿ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਦਿੱਤਾ ਜਾਵੇ। 12 ਪੋਹ 26 ਦਸੰਬਰ ਸੰਨ 1704 ਈਸਵੀ ਨੂੰ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਵਜ਼ੀਰ ਖਾਨ ਨੇ ਪੁੱਛਿਆ ਕਿ ਤੁਸੀਂ ਇਸਲਾਮ ਕਬੂਲ ਕਰੋਗੇ? ਸਾਹਿਬਜ਼ਾਦਿਆਂ ਨੇ ਬੁਲੰਦ ਆਵਾਜ਼ ਵਿੱਚ ਕਿਹਾ ਕਿ ਸਾਨੂੰ ਸਿੱਖੀ ਸਿਦਕ ਪਿਆਰਾ ਹੈ, ਅਸੀਂ ਸਿੱਖੀ ਸਿਦਕ ਲਈ ਕੁਝ ਵੀ ਕੁਰਬਾਨ ਕਰ ਸਕਦੇ ਹਾਂ। ਹਕੂਮਤ ਵੱਲੋਂ ਪਹਿਲਾਂ ਨਾਲੋਂ ਵੱਧ ਲਾਲਚ, ਡਰਾਵੇ ਤੇ ਧਮਕੀਆਂ ਦਿੱਤੀਆਂ ਗਈਆਂ, ਪਰ ਗੁਰੂ ਕੇ ਲਾਲ ਜ਼ਰਾ ਨਾ ਡੋਲੇ। ਕੁਝ ਸੋਚ ਵਿਚਾਰ ਕਰਕੇ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕਿੱਥੇ ਜਾਓਗੇ ਤੇ ਕੀ ਕਰੋਗੇ? ਸਾਹਿਬਜ਼ਾਦੇ ਕਹਿਣ ਲੱਗੇ ਕਿ ਅਸੀਂ ਫਿਰ ਤੋਂ ਸਿੱਖਾਂ ਨੂੰ ਇਕੱਠੇ ਕਰਾਂਗੇ ਤੇ ਆਪਣੇ ਪਿਤਾ ਜੀ ਦੇ ਤਰ੍ਹਾਂ ਜ਼ਾਲਮਾਂ ਦੇ ਜ਼ੁਲਮ ਦੇ ਖਿਲਾਫ ਡਟ ਕੇ ਮੁਕਾਬਲਾ ਕਰਾਂਗੇ। ਅਸੀਂ ਉਦੋਂ ਤੱਕ ਜੰਗ ਜਾਰੀ ਰੱਖਾਂਗੇ ਜਦੋਂ ਤੱਕ ਜ਼ਾਲਮਾਂ ਦੇ ਜ਼ੁਲਮ ਖਤਮ ਨਹੀਂ ਹੋ ਜਾਂਦੇ ਜਾਂ ਫਿਰ ਅਸੀਂ ਸ਼ਹੀਦ ਨਹੀਂ ਹੋ ਜਾਂਦੇ। ਇਹ ਸੁਣਦੇ ਨਵਾਬ ਵਜ਼ੀਰ ਖਾਂ ਦੀ ਸਲਾਹ ਨਾਲ ਕਾਜ਼ੀ ਨੇ ਹਕੂਮਤ ਤੋਂ ਬਾਗੀ ਹੋਣ ਦੇ ਜੁਰਮ 'ਚ ਸਾਹਿਬਜ਼ਾਦਿਆਂ ਨੂੰ ਜਿਉਂਦਾ ਹੀ ਦੀਵਾਰ 'ਚ ਚਿਣ ਕੇ ਕਤਲ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਕਾਜ਼ੀ ਨੇ ਫਤਵਾ ਤਾਂ ਜਾਰੀ ਕਰ ਦਿੱਤਾ ਸੀ ਕਿ ਸਾਹਿਬਜ਼ਾਦਿਆਂ ਨੂੰ ਦੀਵਾਰ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ, ਪਰ ਸਾਹਿਬਜ਼ਾਦਿਆਂ ਨੂੰ ਦਿੱਤੀ ਸਜ਼ਾ ਦੀ ਤਾਮੀਲ ਕਰਨ ਲਈ ਕੋਈ ਵੀ ਤਿਆਰ ਨਾ ਹੋਇਆ। ਕੋਈ ਵੀ ਇਸ ਘੋਰ ਪਾਪ ਦਾ ਭਾਗੀ ਨਹੀਂ ਸੀ ਬਣਨਾ ਚਾਹੁੰਦਾ। ਇੱਥੋਂ ਤੱਕ ਕਿ ਜਲਾਦਾਂ ਨੇ ਵੀ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਇਹਨਾਂ ਮਾਸੂਮ ਬੱਚਿਆਂ ਨੂੰ ਦਿੱਤੀ ਨਾਜਾਇਜ਼ ਸਜ਼ਾ ਦੀ ਤਾਮੀਲ ਕਰਕੇ ਉਹ ਇਸ ਜੁਰਮ ਦੇ ਪਾਪ ਦੇ ਭਾਗੀ ਨਹੀਂ ਬਣਨਾ ਚਾਹੁੰਦੇ। ਅਖੀਰ ਦੋ ਜਲਾਦਾਂ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜੋ ਕਿਸੇ ਜੁਰਮ ਦੀ ਸਜ਼ਾ ਭੁਗਤਣ ਲਈ ਜੇਲ੍ਹ 'ਚ ਬੰਦ ਸਨ, ਨੂੰ ਇਹ ਕਹਿ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜੇ ਉਹ ਸੂਬੇ ਸਰਹੰਦ ਦੇ ਹੁਕਮ ਅਨੁਸਾਰ ਸਾਹਿਬਜ਼ਾਦਿਆਂ ਨੂੰ ਦਿੱਤੀ ਸਜ਼ਾ ਦੀ ਤਾਮੀਲ ਕਰ ਦੇਣ ਤਾਂ ਉਹਨਾਂ ਜਲਾਦਾਂ ਦੀ ਸਜ਼ਾ ਮਾਫ਼ ਕਰ ਦਿੱਤੀ ਜਾਵੇਗੀ। ਆਪਣੀ ਸਜ਼ਾ ਮਾਫ਼ ਹੋਣ ਦੇ ਲਾਲਚ 'ਚ ਆ ਕੇ ਜਲਾਦਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਤਿਆਰ ਹੋ ਗਏ।
ਅਗਲੇ ਦਿਨ ਮਿਤੀ 13 ਪੋਹ 27 ਦਸੰਬਰ ਸੰਨ 1704 ਈਸਵੀ ਨੂੰ ਫਿਰ ਤੋਂ ਵਜ਼ੀਰ ਖਾਂ ਦੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਲਈ ਠੰਡੇ ਬੁਰਜ ਪਹੁੰਚ ਗਏ। ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਆਪ ਤਿਆਰ ਕੀਤਾ, ਕੇਸਾਂ 'ਚ ਕੰਘਾ ਕੀਤਾ, ਸਿਰ ਤੇ ਸੋਹਣੀ ਜਿਹੀ ਕਲਗੀ ਸਜਾਈ, ਗਲਵੱਕੜੀ 'ਚ ਲੈ ਕੇ ਸਾਹਿਬਜ਼ਾਦਿਆਂ ਨੂੰ ਰੱਜ ਕੇ ਪਿਆਰ ਕੀਤਾ, ਪਿੱਠ ਤੇ ਹੱਥ ਫੇਰਿਆ ਅਤੇ ਸਿਪਾਹੀਆਂ ਨਾਲ ਤੋਰਨ ਲੱਗੇ ਕਿਹਾ ਕਿ ਤੁਹਾਨੂੰ ਲਾਲਚ ਦੇਣਗੇ, ਡਰਾਉਣਗੇ, ਪਰ ਡਰਨਾ ਨਹੀਂ, ਸਿੱਖੀ ਕੇਸਾਂ ਸੰਗ ਨਿਭਾਉਣੀ ਹੈ। ਅੱਲਾ ਯਾਰ ਖਾਂ ਜੋਗੀ ਬਹੁਤ ਪਿਆਰਾ ਜ਼ਿਕਰ ਕਰਦੇ ਆ। जाने से पहले आओ गले से लगा तो लूं, केसों को कंघी कर दूं, जरा मुंह धुला तो लूं, प्यारे सरों पे नन्ही सी कलगी सजा तो लूं, मरने से पहले तुमको
मैं दूल्हा बना तो लूं।
ਮਾਤਾ ਗੁਜਰ ਕੌਰ ਜੀ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਬਖਸ਼ਿਸ਼ ਕਰਨੀ ਕਿ ਇਹ ਛੋਟੇ ਛੋਟੇ ਲਾਲ ਸਿੱਖੀ ਸਿਦਕ ਤੋਂ ਡੋਲਣ ਨਾ ਅਤੇ ਦਲੇਰੀ ਨਾਲ ਜ਼ਾਲਮਾਂ ਦੇ ਜ਼ੁਲਮਾਂ ਦਾ ਟਾਕਰਾ ਕਰ ਸਕਣ। ਜਲਾਦਾਂ ਵੱਲੋਂ ਦੀਵਾਰ ਚਿਣਨੀ ਸ਼ੁਰੂ ਕੀਤੀ ਗਈ। ਸਾਹਿਬਜ਼ਾਦਿਆਂ ਨੇ ਆਪਣੀ ਸੁਰਤ ਗੁਰੂ ਚਰਨ ਨਾਲ ਜੋੜ ਲਈ ਅਤੇ ਭਗਤੀ 'ਚ ਲੀਨ ਹੋ ਗਏ। ਦੀਵਾਰ ਉੱਚੀ ਹੁੰਦੀ ਚਲੀ ਗਈ। ਕੋਲ ਖੜ੍ਹੇ ਕਾਜ਼ੀ ਨੇ ਸਾਹਿਬਜ਼ਾਦਿਆਂ ਪਾਸੋਂ ਫੇਰ ਪੁੱਛਿਆ ਕਿ ਹਾਲੇ ਵੀ ਸਮਾਂ ਹੈ, ਇਸਲਾਮ ਕਬੂਲ ਕਰ ਲਓ, ਛੱਡ ਦਿਆਂਗੇ। ਪਰ ਸਾਹਿਬਜ਼ਾਦੇ ਭਗਤੀ 'ਚ ਲੀਨ ਰਹੇ। ਅੱਲਾ ਯਾਰ ਖਾਂ ਜੋਗੀ ਨੇ ਸਾਹਿਬਜ਼ਾਦਿਆਂ ਦੇ ਜਜ਼ਬਾਤਾਂ ਤੇ ਭਾਵਨਾ ਨੂੰ ਇੰਜ ਦਰਸਾਇਆ ਹੈ।
हम जान दे के औरों की जानें बचा चले, सिक्खी की नींव हम हैं सरों पर उठा चले। गुराई का है किस्सा जहां में बना चले, सिंघों की सल्तनत का है पौधा लगा चले। गद्दी से ताजो तख्त बस अब कौम पाएगी, दुनिया से जालिमों का निशान तक मिटाएगी।
ਜਦੋਂ ਦੀਵਾਰ ਸਾਹਿਬਜ਼ਾਦਿਆਂ ਦੇ ਮੂੰਹ ਤੱਕ ਪਹੁੰਚੀ ਤਾਂ ਡਿੱਗ ਪਈ ਤੇ ਅਖੀਰ ਜਲਾਦਾਂ ਨੇ ਸਾਹਿਬਜ਼ਾਦਿਆਂ ਨੂੰ ਜਿੱਗਾ ਕਰਕੇ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ। ਇੱਧਰ ਬੁਰਜ 'ਚ ਬੈਠੇ ਮਾਤਾ ਗੁਜਰ ਕੌਰ ਜੀ ਨੂੰ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪਤਾ ਲੱਗਾ ਤਾਂ ਉਹ ਵੀ ਸੱਚਖੰਡ ਜਾ ਬਿਰਾਜੇ। ਸਾਹਿਬਜ਼ਾਦਿਆਂ ਨੇ ਡਰ, ਲਾਲਚ ਤੋਂ ਬੇਪਰਵਾਹ ਹੋ ਕੇ ਸਿੱਖੀ ਸਿਦਕ ਨਿਭਾਈ। ਉਹਨਾਂ ਦੀ ਅਨੋਖੀ, ਅਦੁੱਤੀ ਤੇ ਲਾਸਾਨੀ ਸ਼ਹਾਦਤ ਦੀ ਗਾਥਾ ਨਾ ਪਹਿਲੇ ਕਿਸੇ ਨੇ ਸੁਣੀ ਸੀ, ਨਾ ਦੇਖੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।